ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
कोई डॉक्टर साहब की बाइट या कोई या ग्रुप चले।
बोलिए मत, बीच में बोलिए मत।
Thank you ਭਰਾ, ਚਲੋ ਆਓ।
ਥੋੜਾ ਪਿੱਛੇ ਹੋ ਜਾਓ, ਮੈਂ ਪਿੱਛੇ ਨੂੰ ਹੋ ਜਾਓ, ਖੋਲ ਜਾਓ ਬਾਈ, ਥੋੜਾ ਖੋਲ ਜਾਓ ਬਾਪੂ, ਖੋਲ ਜਾਓ, ਖੋਲ ਖੋਲ ਜਾਓ।
ਪਿੱਛੇ ਨੂੰ ਹੋ ਜਾਓ ਮਾੜੇ ਮਾੜੇ ਸੀ।
ਉਹ ਬੈਨਰ ਲੈ ਖੜ ਜਾਓ ਪਿੱਛੇ ਯਾਰ।
ਥੋੜਾ ਜਿਹਾ ਉੱਪਰ ਲੈ ਆਇਓ ਉੱਥੇ ਜੇ।
ਉਧਰ ਉਧਰ ਪਿੱਛੇ।
ਇਧਰੋਂ ਵੀ ਚੱਕ ਲੈ ਤਾਂ ਨੂੰ।
ਦੋਹਾਂ ਜੀ ਚੁੱਪ ਕਰ ਗਏ।
ਥੱਕ ਗਿਆ। ਬਾਹਰ ਗੇਟ ਤੋਂ ਬਤਾਵਾਂਗੇ ਜੋੜ ਯਾਰ ਮੇਨ ਮੇਨ।
भारत माता की जय! भारत माता की जय!
वंदे की जय! भारत माता की जय! भारत माता की जय! भारत माता की जय!
भारत माता की जय! भारत माता की जय! भारत माता की जय! वंदे भारत माता की जय! भारत माता की जय!
वंदे मातरम! वंदे मातरम! वंदे मातरम!
भारत माता की जय! भारत माता की जय! भारत माता की जय! वंदे मातरम! वंदे मातरम! भारत माता की जय! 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 वंदे मातरम! वंदे मातरम! वंदे मातरम! वंदे मातरम!
वंदे मातरम, वंदे मातरम। भारत माता की जय! भारत माता की जय! भारत माता की जय! वंदे मातरम, वंदे मातरम, भारत माता की।
ਦੌੜ ਕੱਢੀ ਗਈ ਹੈ, ਯੂਨਿਟੀ ਦੌੜ, ਉਹਦੇ ਬਾਰੇ ਜਾਣਕਾਰੀ ਦਿਓ, ਤੁਸੀਂ ਪਹੁੰਚੇ ਹੋ।
ਸਾਡੇ ਦੇਸ਼ ਦੇ ਬਹੁਤ ਹੀ ਮਹਾਨ ਵੱਲਭ ਭਾਈ ਪਟੇਲ ਜੀ, ਜਿਨ੍ਹਾਂ ਦਾ 150ਵਾਂ ਜਨਮ ਦਿਵਸ ਮਨਾਇਆ ਗਿਆ, ਉਹ ਇੱਕ ਬਹੁਤ ਮਹਾਨ ਵਿਅਕਤੀ ਸੀ, ਜਿਨ੍ਹਾਂ ਦਾ ਮਾਣ ਸਨਮਾਨ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤਾ। ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਦਾ ਕੋਈ ਮਾਣ ਸਤਿਕਾਰ ਨਹੀਂ ਕੀਤਾ ਗਿਆ। ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਨਾਮ ਦਾ ਇੱਕ ਸਟੈਚੂ ਤੇ ਹੋਰ ਵੀ ਕਾਫੀ ਉਹਨਾਂ ਨੇ ਐਲਾਨ ਕੀਤੇ।
ਤੁਸੀਂ ਅੱਜ ਪਹੁੰਚੇ ਹੋ ਇੱਥੇ ਬੀਜੇਪੀ ਵੱਲੋਂ ਮੈਂਬਰ ਲੈ ਕੇ, ਭਾਰਤੀ ਜਨਤਾ ਪਾਰਟੀ ਜਿਹੜੀ ਹੈ ਜਲਦੀ ਚੋਣ ਆ ਰਹੀ ਹੈ, 2027 ਦੀਆਂ ਚੋਣਾਂ ਆ ਰਹੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਾਡੇ ਮਾਨਯੋਗ ਜ਼ਿਲ੍ਹਾ ਪ੍ਰਧਾਨ ਡਾਕਟਰ ਹਰਜੋਤ ਕਮਲ ਜੀ ਦੀ ਅਗਵਾਈ ਹੇਠ ਜਿਹੜੀ ਇਹ ਦੌੜ ਅੱਜ ਕਰਵਾਈ ਗਈ ਸੀਗੀ, ਜਿਹੜੀ ਅਸੀਂ ਸ਼ਹੀਦੀ ਪਾਰਕ ਤੋਂ ਲੈ ਕੇ ਅੱਜ ਅਸੀਂ ਆ ਕੇ ਨੇਚਰ ਪਾਰਕ ਤੇ ਖਤਮ ਕੀਤੀ ਹੈ।
ਸਰਦਾਰ ਵੱਲਭ ਭਾਈ ਪਟੇਲ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਇੱਕ ਦੌੜ ਕੱਢੀ ਗਈ ਹੈ, ਰਨ ਦੌੜ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਇੱਕ ਮਾਲਾ 'ਚ ਪਰੋਇਆ, 567 ਰਿਆਸਤਾਂ ਨੂੰ ਇੱਕ ਕਰਕੇ ਜੋ ਸਾਡੇ ਦੇਸ਼ ਨੂੰ ਏਕੀਕਰਨ ਕੀਤਾ, ਅੱਜ ਉਹ ਮਹਾਨ ਸ਼ਖਸੀਅਤ ਦਾ ਜਨਮ ਦਿਹਾੜਾ ਸੀ। ਉਸ ਦੇ ਉਪਲਕਸ਼ ਦੇ ਵਿੱਚ ਅੱਜ ਜਿਹੜੀ ਅਸੀਂ ਮੈਰਾਥਨ ਦੌੜ ਇਹ ਮੋਗਾ ਦੇ ਵਿੱਚ ਕੀਤੀ ਹੈ, ਕਿਉਂਕਿ ਦੇਸ਼ ਸਾਡਾ ਇੱਕ ਰਵੇ, ਇੱਕ ਦੇਸ਼ ਨੂੰ ਬਣਾਉਣ ਦੇ ਲਈ ਜੋ ਯੋਗਦਾਨ ਸਾਡੇ ਵੱਲਭ ਭਾਈ ਪਟੇਲ ਦਾ ਸੀਗਾ, ਉਹਨਾਂ ਨੂੰ ਮੇਰਾ ਦਿਲੋਂ ਸਲਾਮ।
ਇਹ ਦੌੜ ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢੀ ਗਈ?
ਇਹ ਨੇਚਰ ਆਪਣਾ ਸ਼ਹੀਦੀ ਪਾਰਕ ਤੋਂ ਲੈ ਕੇ ਨੇਚਰ ਪਾਰਕ ਤੱਕ ਇਹ ਇਸ ਨੂੰ ਕੀਤਾ ਗਿਆ।
ਸਾਹਿਬ, ਅੱਜ ਯੂਨਿਟੀ ਦੌੜ ਦਾ ਆਯੋਜਨ ਕੀਤਾ ਗਿਆ ਹੈ, ਤੁਸੀਂ ਪਹੁੰਚੇ ਹੋ ਮੋਗਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਮਹਾਨ ਸ਼ਖਸੀਅਤ, ਜਿਨ੍ਹਾਂ ਨੂੰ ਅਸੀਂ ਲੋਹ ਪੁਰਸ਼ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਸਰਦਾਰ ਵੱਲਭ ਭਾਈ ਪਟੇਲ ਜੀ, ਉਹਨਾਂ ਦਾ 150ਵਾਂ ਜਨਮ ਦਿਹਾੜਾ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਨੇ ਕੌਮੀ ਏਕਤਾ ਦਿਹਾੜੇ ਦੇ ਨਾਂ ਤੇ ਮਨਾਇਆ। ਸਾਡੇ ਡਾਕਟਰ ਸਾਹਿਬ ਹਰਜੋਤ ਕਮਲ ਸਿੰਘ ਜੀ, ਇਹਨਾਂ ਦੇ ਪ੍ਰਧਾਨਗੀ ਦੇ ਹੇਠ ਅਸੀਂ ਅੱਜ ਮੋਗੇ ਵਿੱਚ ਇਹ ਯਾਤਰਾ ਕੱਢੀ ਹੈ ਤੇ ਅਸੀਂ ਬਹੁਤ ਜ਼ਿਆਦਾ ਭਾਰਤੀ ਜਨਤਾ ਪਾਰਟੀ ਦੇ ਰਿਣੀ ਆ, ਜਿਨ੍ਹਾਂ ਨੇ ਐਡਾ ਵੱਡਾ ਇਹ ਸਹਿਯੋਗ ਸਾਨੂੰ ਦਿੱਤਾ ਕਿ ਇਸ ਮਹਾਨ ਸ਼ਖਸੀਅਤ ਨੂੰ ਅਸੀਂ ਪੂਰੇ ਹਿੰਦੁਸਤਾਨ ਦੇ ਅੰਦਰ ਦੱਸ ਸਕੀਏ ਕਿ ਉਹਨਾਂ ਦੀ ਕਿੱਡੀ ਵੱਡੀ ਭਾਰਤ ਨੂੰ ਅਖੰਡਤਾ ਬਣਾਉਣ ਲਈ ਕਿੱਡਾ ਵੱਡਾ ਰੋਲ ਰਿਹਾ ਉਹਨਾਂ ਦਾ। 565 ਰਾਜਿਆਂ ਤੋਂ ਵੱਧ ਰਾਜ ਸੀ ਜਦੋਂ ਉਹਨਾਂ ਨੇ ਇਹ ਭਾਰਤ ਨੂੰ ਇਕਜੁੱਟ ਕੀਤਾ ਤੇ ਉਹਨਾਂ ਦੀ ਸੋਚ ਅੱਗੇ ਲੈ ਕੇ ਜਾਂਦੇ ਹੋਏ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ
ਉਸ ਤਰ੍ਹਾਂ ਅੱਜ ਤੁਸੀਂ ਜੋ ਚੇਤਨਾ ਮਾਰਚ ਵੀ ਕੱਢਿਆ ਜਾ ਰਿਹਾ।
ਸਾਰਿਆਂ ਨੂੰ ਪਹਿਲਾਂ ਤਾਂ ਮੇਰੀ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦਾ ਜਿਹੜਾ ਇਹ ਆਯੋਜਨ ਅਸੀਂ ਕਰ ਰਹੇ ਹੈਗੇ ਆ ਮੋਗੇ ਦੇ ਵਿੱਚ, ਸ਼ਹੀਦੀ ਪਾਰਕ ਤੋਂ ਲੈ ਕੇ ਤੇ ਨੇਚਰ ਪਾਰਕ ਤੱਕ, ਸ਼੍ਰੀ ਵੱਲਭ ਭਾਈ ਪਟੇਲ, ਸਰਦਾਰ ਪਟੇਲ ਅਸੀਂ ਕਹਿ ਦਿੰਦੇ ਹਾਂ, ਉਹ ਦੇਸ਼ ਦੇ ਇੱਕ ਉਹ ਨੇਤਾ ਸੀ ਜਿਨ੍ਹਾਂ ਨੇ ਦੇਸ਼ ਦੀ ਏਕਤਾ ਅਖੰਡਤਾ ਦੇ ਵਾਸਤੇ ਕੰਮ ਕੀਤਾ ਔਰ ਵਨ ਨੇਸ਼ਨ ਦਾ ਜਿਹੜਾ ਉਹਨਾਂ ਨੇ ਨਾਅਰਾ ਦਿੱਤਾ। ਜਿੱਡੀਆਂ ਛੋਟੀਆਂ-ਛੋਟੀਆਂ ਰਿਆਸਤਾਂ ਸੀ, ਉਹ ਸਾਰੇ ਰਾਜਿਆਂ ਨੂੰ ਨਾਲ ਮਿਲਾਉਣ ਦੇ ਵਿੱਚ, ਭਾਰਤ ਨੂੰ ਇਕਜੁੱਟ ਕਰਨ ਦੇ ਵਿੱਚ ਇੱਕ ਭਾਰਤ ਦਾ ਜਿਹੜਾ ਸੀਗਾ ਸੰਕਲਪ ਉਹਨਾਂ ਨੇ ਲਿਆ ਸੀ ਔਰ ਉਹਨੂੰ ਪੂਰਾ ਕੀਤਾ। ਅੱਜ ਉਹਨਾਂ ਦੀ 150ਵੀਂ ਵਰ੍ਹੇਗੰਢ ਨੂੰ ਅਸੀਂ ਮਨਾਉਂਦੇ ਹੋਇਆਂ ਪਾਰਟੀਬਾਜ਼ੀ ਤੋਂ ਸਾਰੇ ਕਾਸੇ ਤੋਂ ਉੱਪਰ ਉੱਠ ਕੇ ਇੱਕ ਦੇਸ਼ ਨੂੰ ਇਕਜੁੱਟਤਾ ਵਿੱਚ ਪਰੋਣ ਵਾਸਤੇ ਇੱਕ ਮੈਰਾਥਨ ਜਾਂ ਇੱਕ ਬਾਜ਼ਾਰ ਦੇ ਵਿੱਚੋਂ ਅਸੀਂ ਉਹਨਾਂ ਲਈ ਯਾਤਰਾ ਕੱਢ ਰਹੇ ਹਾਂ। ਇਹ ਯਾਤਰਾ ਸਾਰੀਆਂ ਰਾਜਨੀਤਿਕ ਪਾਰਟੀਆਂ ਤੋਂ ਅਸੀਂ ਉੱਪਰ ਉੱਠ ਕੇ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਕੋਈ ਭਾਰਤੀ ਜਨਤਾ ਪਾਰਟੀ ਦਾ ਨਾਅਰਾ ਜਾਂ ਇਸ ਤਰ੍ਹਾਂ ਦਾ ਨਾ ਕਰਕੇ ਅਸੀਂ ਦੇਸ਼ ਦੀ ਏਕਤਾ ਦੇ ਵਾਸਤੇ ਇਹਨੂੰ ਰੱਖਾਂਗੇ। ਸੋ ਮੈਂ ਜਿਹੜਾ ਸਾਡੇ ਭਾਰਤੀ ਜਨਤਾ ਪਾਰਟੀ ਦੇ ਨਰਿੰਦਰ ਮੋਦੀ ਜੀ, ਉਹਨਾਂ ਨੇ ਸਾਨੂੰ ਇਹ ਯਾਤਰਾ ਦਾ ਸੰਕਲਪ ਦੇ ਕੇ ਤੋਰਿਆ ਹੈਗਾ। ਮੈਂ ਉਹਨਾਂ ਨੂੰ ਵੀ ਯਕੀਨ ਦਿਵਾਉਣਾ ਔਰ ਦੇਸ਼ ਵਾਸੀਆਂ ਨੂੰ ਵੀ ਕਿ ਸਾਡੀ ਇਸ ਯਾਤਰਾ ਦਾ ਮਨੋਰਥ ਸਾਰੇ ਹਿੰਦੁਸਤਾਨ ਨੂੰ ਇਕਜੁੱਟ ਕਰਕੇ ਦੁਨੀਆ ਭਰ ਦੇ ਵਿੱਚ ਤਰੱਕੀ ਦਾ ਰਾਹ ਖੋਲ੍ਹਣ ਲਈ ਹੈ ਔਰ ਸਰਦਾਰ ਪਟੇਲ ਜੀ ਦੇ ਜਿਹੜੇ ਸੁਪਨੇ ਸੀ ਉਹਨਾਂ ਨੂੰ ਪੂਰੇ ਕਰਨ ਵਾਸਤੇ ਹੈ। ਔਰ ਮੈਂ ਇਸ ਗੱਲ ਲਈ ਬੜਾ ਮਾਣ ਕਰ ਸਕਦਾ ਕਿ ਦੁਨੀਆ ਦੇ ਅਜੂਬਿਆਂ ਵਿੱਚੋਂ ਸਭ ਤੋਂ ਵੱਡੀ ਜਿਹੜੀ ਮੂਰਤੀ ਦੀ ਸਥਾਪਨਾ ਵੱਲਭ ਭਾਈ ਪਟੇਲ ਜੀ ਦੀ ਹੈ, ਉਹ ਭਾਜਪਾ ਨੇ, ਉਹ ਨਰਿੰਦਰ ਮੋਦੀ ਜੀ ਨੇ ਪੂਰੀ ਕੀਤੀ ਹੈ। ਸੋ ਆਓ ਆਪਾਂ ਸਾਰੇ ਅੱਜ ਦੀ ਇਸ ਜਿਹੜੀ ਏਕਤਾ ਯਾਤਰਾ ਉਹਦੇ ਵਿੱਚ ਹਿੱਸਾ ਲਈਏ।
ਡਾਕਟਰ ਸਾਹਿਬ, ਇੱਕ ਹੋਰ ਪੁੱਛਣਾ, ਇਹ ਜਿਹੜੀ ਨੌਜਵਾਨ ਪੀੜ੍ਹੀ ਹੈ ਅੱਜ ਕੱਲ੍ਹ ਦੀ, ਇਹਨਾਂ ਨੇ ਸੁਤੰਤਰਤਾ ਸੈਨਾਨੀ ਹੈ ਜਿਹੜੇ ਜਾਂ ਪੁਰਾਣੇ ਹੈ, ਇਹਨਾਂ ਨੂੰ ਭੁੱਲ ਚੁੱਕੀ ਹੈ ਇਹਨਾਂ ਦੀ ਹਿਸਟਰੀ ਨੂੰ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
Thank you. ਦੇਖੋ, ਇੱਥੇ ਕਿਤੇ ਨਾ ਕਿਤੇ ਕਮੀਆਂ ਤਾਂ ਸਾਡੇ ਵੱਡਿਆਂ ਵਡੇਰਿਆਂ 'ਚ ਵੀ ਔਰ ਦੂਜੀ ਸਭ ਤੋਂ ਵੱਡੀ ਕਮੀ ਜਿਹੜੀ ਹੈਗੀ ਆ ਉਹ ਮੀਡੀਆ ਤੇ ਸੋਸ਼ਲ ਮੀਡੀਆ ਦੀ ਮੈਂ ਮੰਨ ਸਕਦਾ, ਕਿਉਂਕਿ ਪਹਿਲਾਂ ਬੱਚੇ ਮਾਵਾਂ ਕੋਲੇ, ਚਾਚਿਆਂ ਕੋਲੇ, ਸੱਥਾਂ ਦੇ ਵਿੱਚ ਬੈਠਦੇ ਸੀ ਔਰ ਉੱਥੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਸੀ, ਪਤਾ ਲੱਗਦਾ ਸੀਗਾ ਕਿ ਸਾਡੇ ਜਿਹੜੇ ਦੇਸ਼ ਦੇ, ਨੇਸ਼ਨ ਦੇ, ਕੌਮਾਂ ਦੇ ਹੀਰੋ ਆ ਉਹ ਕੌਣ ਹੈਗੇ ਆ, ਉਹਨਾਂ ਦੀਆਂ ਜੀਵਨੀਆਂ, ਉੱਥੇ ਗੱਲਾਂ ਕਰਨੀਆਂ, ਗੱਲਾਂ ਸੁਣਨੀਆਂ। ਅੱਜ ਜਿਹੜਾ ਜ਼ਮਾਨਾ ਆ ਗਿਆ, ਬੱਚੇ ਸੋਸ਼ਲ ਮੀਡੀਆ ਦੇ ਨਾਲ ਮੋਬਾਈਲਾਂ 'ਤੇ ਇੰਨਾ ਜ਼ਿਆਦਾ ਗ੍ਰਸਤ ਹੋਏ ਪਏ ਆ ਕਿ ਉਹ ਰੀਲਾਂ ਦੇਖਣ ਤੋਂ ਬਿਨਾਂ ਕੋਈ ਕੰਮ ਨਹੀਂ ਉਹਨਾਂ ਨੂੰ ਹੈਗਾ। ਮੈਂ ਲੋਕਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਜਿਹੜੇ ਵੱਡੇ ਵੱਡੇ ਆ ਫਰੀਲਾਂਸਰ ਬਣਦੇ ਆ ਜਾਂ ਦੂਜੇ ਆ, ਉਹਨਾਂ ਨੂੰ ਵੀ ਚਾਹੀਦਾ ਕਿ ਇਸ ਤਰ੍ਹਾਂ ਦੀਆਂ ਵੀਡੀਓਜ਼ ਜਿਹੜੀਆਂ ਉਹ ਸੋਸ਼ਲ ਮੀਡੀਆ ਤੇ ਡਾਊਨਲੋਡ ਕਰਨ, ਪਾਉਣ, ਤਾਂ ਕਿ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ ਇੱਕ ਆਪਾਂ ਸੇਧ ਵੀ ਦੇ ਸਕੀਏ। ਇਕੱਲੀ ਕਮਾਈ ਜਾਂ ਇਕੱਲਾ ਆਪਣਾ ਨਾਮ ਨਹੀਂ, ਜਿਹੜੇ ਉਹ ਹੀਰੋ ਜਿਨ੍ਹਾਂ ਨੇ ਦੇਸ਼ ਦੇ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ, ਦੇਸ਼ ਲਈ ਕੁਝ ਕੀਤਾ ਜਾਂ ਕਿਸੇ ਕੌਮ ਲਈ ਕੁਝ ਕੀਤਾ, ਉਹਨਾਂ ਦੇ ਜੀਵਨ ਵੇਰਵੇ ਵੀ ਆਪਾਂ ਛੋਟੀਆਂ-ਛੋਟੀਆਂ ਰੀਲਾਂ ਦੇ ਰੂਪ 'ਚ ਬਣਾਈਏ, ਪਾਈਏ, ਤਾਂ ਕਿ ਬੱਚਿਆਂ ਨੂੰ ਆਉਂਦਿਆਂ ਨੂੰ ਸੇਧ ਮਿਲ ਸਕੇ। ਔਰ ਮੀਡੀਆ ਦਾ ਵੀ ਰੋਲ ਹੈ ਕਿ ਜਿਸ ਤਰ੍ਹਾਂ ਅੱਜ ਸਾਰਾ ਦੇਸ਼ ਅਸੀਂ ਕਹਿ ਰਹੇ ਹਾਂ ਕਿ ਏਕਤਾ ਯਾਤਰਾ ਦੀ ਗੱਲ ਕਰੋ, ਤਾਂ ਇਹਨੂੰ ਕੱਲ੍ਹ ਹੀ ਜੇ ਮੀਡੀਆ ਆਪਣੇ ਜਿੱਥੇ ਜਿੱਥੇ ਵੀ ਉਹਨਾਂ ਦਾ ਪਲੇਟਫਾਰਮ ਹੈ, ਚਾਹੇ ਪ੍ਰੈਸ ਹੈ, ਚਾਹੇ ਇਲੈਕਟ੍ਰੋਨਿਕ ਮੀਡੀਆ, ਉਹਦੇ ਤੇ ਕੁਛ ਨਾ ਕੁਛ ਸਰਦਾਰ ਪਟੇਲ ਦੇ ਬਾਰੇ ਜ਼ਰੂਰ ਦਿਖਾਉਣਾ ਚਾਹੀਦਾ ਸੀ। ਅੱਜ ਬੇਨਤੀ ਕਰੂੰਗਾ ਮੈਂ ਸਾਰੇ ਆਪਣੇ ਆਪਣੇ ਪਲੇਟਫਾਰਮ ਦੇ ਉੱਤੇ ਸਰਦਾਰ ਪਟੇਲ ਦੀ ਜੀਵਨੀ ਔਰ ਉਹਨਾਂ ਦਾ ਜਿਹੜਾ ਦੇਸ਼ ਦੇ ਵਾਸਤੇ ਰਾਜਾਂ ਨੂੰ ਨਾਲ ਰਲਾ ਕੇ ਆਜ਼ਾਦੀ ਤੋਂ ਬਾਅਦ ਭਾਰਤ ਨੂੰ ਇੱਕ ਮਹਾਨ ਭਾਰਤ ਬਣਾਉਣ 'ਚ ਪਾਇਆ ਯੋਗਦਾਨ, ਉਹਨੂੰ ਸੰਖੇਪ ਰੂਪ ਦੇ ਵਿੱਚ ਜ਼ਰੂਰ ਵਰਣਨ ਕਰਨ ਤਾਂ ਕਿ ਸਾਡੇ ਬੱਚੇ ਪੜ੍ਹ ਸਕਣ ਔਰ ਜਾਣ ਸਕਣ।
Thank you.